ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਆਪਾਂ ਦੋ ਤਿੰਨ ਮੁੱਦਿਆਂ ਤੇ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਦੇਖੋ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸ਼ਹੀਦੀ ਸਮਾਗਮ ਨੇ, ਉਹਨਾਂ ਦੀ ਰਸਮੀ ਜਿਹੜੀ ਸ਼ੁਰੂਆਤ ਤਾਂ ਹੋ ਚੁੱਕੀ ਹੈ। ਕੱਲ੍ਹ ਸਰਬ ਧਰਮ ਸੰਮੇਲਨ ਹੋਇਆ, ਸਰਕਾਰ ਵੱਲੋਂ ਵੀ ਸਮਾਗਮ ਹੋਇਆ ਔਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਸਮਾਗਮ ਹੋਏ। ਚਾਰੇ ਨਗਰ ਕੀਰਤਨ ਕੱਲ੍ਹ ਅਨੰਦਪੁਰ ਸਾਹਿਬ ਪਹੁੰਚ ਗਏ। ਇਹ ਸਾਰੀ ਗੱਲਬਾਤ ਜਿਹੜੀ ਹੈ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ, ਇਹ ਤਾਂ ਕਰਨੀ ਹੈ। ਲੇਕਿਨ ਜਿਹੜਾ ਦ- ਹੋਰ ਵੀ ਗੱਲਾਂ ਨੇ ਕਿ ਸ਼ਤਾਬਦੀ ਜਿਹੜੀ ਅਸੀਂ ਸਮਾਗਮ ਮਨਾ ਰਹੇ ਹਾਂ ਜਾਂ ਪਹਿਲੀਆਂ ਸ਼ਤਾਬਦੀਆਂ ਜਦੋਂ ਮਨਾਈਆਂ ਗਈਆਂ, ਉਹਨਾਂ ਚੋਂ ਵਾਹਵਾ ਕੁਛ ਨਿਕਲਿਆ ਸੀ। ਉਹਨਾਂ ਚੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਿਕਲੀ ਸੀ। ਉਹਨਾਂ ਸ਼ਤਾਬਦੀਆਂ ਦੀ ਯਾਦ ਦੇ ਵਿੱਚ ਵਿਰਾਸਤ ਖਾਲਸਾ ਆਇਆ ਸੀ। ਉਹਨਾਂ ਸ਼ਤਾਬਦੀਆਂ ਦੇ ਵਿੱਚ ਜਿੰਨੀਆਂ ਵੀ ਆਈਆਂ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਆਈ ਸੀ। ਤੋ ਇਸ ਵਾਰ ਕੁਛ ਆ ਰਿਹਾ ਹੈ, ਇਹ ਗੱਲ ਆਪਾਂ ਕਰਾਂਗੇ ਕਿ ਜ਼ਿਲ੍ਹਾ ਬਣਾਉਣਾ ਹੈ ਤੇ ਜੇ ਜ਼ਿਲ੍ਹਾ ਬਣਾਉਣਾ ਹੈ, ਮਲੇਰਕੋਟਲਾ ਤਾਂ ਹਾਲੇ ਚੰਗੀ ਤਰ੍ਹਾਂ ਬਣ ਨਹੀਂ ਸਕਿਆ, ਕਿ ਨਵੇਂ ਜ਼ਿਲ੍ਹੇ ਲਈ ਆਜੂ ਪੈਸਾ ਹੈ, ਬਜਟ ਹੈ, ਇਹ ਵੀ ਗੱਲ ਹੈ। ਨਾਮ ਬਦਲਣਾ ਹੈ, ਅੱਗੇ ਆਪਾਂ ਦੋ ਤਿੰਨ ਨਾਮ ਬਦਲੇ ਦੇਖੇ ਨੇ, ਕਿ ਰੋਪੜ ਨੂੰ ਭੁੱਲ ਗਏ ਅਸੀਂ, ਕੀ ਮੋਹਾਲੀ ਨੂੰ ਭੁੱਲ ਗਏ, ਕਹਿੰਦੇ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਹ ਵੀ ਗੱਲਾਂ ਨੇ, ਇਹਦਾ ਸਾਰਾ ਐਨਾਲਿਸਿਸ ਕਰਦੇ ਹਾਂ। ਤੇ ਦੂਜਾ ਮੁੱਦਾ ਬਹੁਤ ਅਹਿਮ ਹੈ, ਜਿਹਦੇ ਬਾਰੇ ਸਾਡੀਆਂ ਸਿਆਸੀ ਧਿਰਾਂ ਨੂੰ ਸੋਚ ਲੈਣਾ ਚਾਹੀਦਾ, ਜਿਹੜੀਆਂ ਗੱਲਾਂ ਉਹ ਕਰਦੀਆਂ ਨੇ ਕਿ ਜੀ ਕੇਂਦਰ ਯੂ ਟਰਨ ਲੈ ਗਿਆ, ਐਸਾ ਕੁਛ ਨਹੀਂ। ਚੰਡੀਗੜ੍ਹ ਦਾ ਮਾਮਲਾ ਜਿਹੜਾ ਹੈ ਉਹ ਤਾਂ ਹੁਣ ਕੇਂਦਰ ਚੰਡੀਗੜ੍ਹ ਨੂੰ ਲੈ ਕੇ ਰਹੂਗਾ। ਜਿਸ ਤਰੀਕੇ ਨਾਲ ਇਹ ਕਹਿੰਦੇ ਨੇ ਨਾ ਜਿਹੜੇ ਅਸੀਂ ਟਾਲਤਾ ਜੀ, ਉਹ ਬਿੱਲ ਨਹੀਂ ਆ ਰਿਹਾ, ਸਿਰਫ ਟਾਲਿਆ ਹੀ ਹੈ ਜੀ, ਇਹ ਸੈਸ਼ਨ 'ਚ ਨਹੀਂ ਆ ਰਿਹਾ। ਉਹਨਾਂ ਦੀ ਸਟੇਟਮੈਂਟ ਪੜ੍ਹੀ ਹੈ ਤੁਸੀਂ? ਉਹ ਇਹ ਕਹਿ ਰਹੇ ਆ, ਕੇਂਦਰ ਜਿਹੜਾ ਟਵੀਟ ਕੀਤਾ ਕਿ ਤੁਸੀਂ ਚਿੰਤਾ ਨਾ ਕਰੋ, ਜਦੋਂ ਵੀ ਅਸੀਂ ਗੱਲ ਕਰਾਂਗੇ ਅਸੀਂ ਸਾਰੇ ਸਟੇਕ ਹੋਲਡਰ ਨਾਲ ਗੱਲ ਕਰਾਂਗੇ। ਇਹਦਾ ਮਤਲਬ ਗੱਲ ਕਰਨਗੇ ਤੇ ਸਟੇਕ ਹੋਲਡਰ 'ਚ ਕੌਣ ਹੈ? ਪੰਜਾਬ ਹੈ, ਚੰਡੀਗੜ੍ਹ, ਜਿਹੜੇ ਉੱਥੋਂ ਦੇ ਲੋਕ ਨੇ, ਜਿਹੜਾ ਹੁਣ ਕੋਈ ਵੀ ਵੱਡੀ ਗਿਣਤੀ 'ਚ ਨਹੀਂ ਚਾਹੁੰਦੇ ਚੰਡੀਗੜ੍ਹ ਪੰਜਾਬ 'ਚ ਆਵੇ। ਤੇ ਉਧਰੋਂ ਹਰਿਆਣਾ ਹੈ, ਆ ਸੁੱਖੂ ਹੈ, ਜਿਹੜੇ ਕੱਲ੍ਹ ਅਨੰਦਪੁਰ ਸਾਹਿਬ ਜੀ ਦਾ ਸਨਮਾਨ ਵੀ ਕੀਤਾ ਸ਼੍ਰੋਮਣੀ ਕਮੇਟੀ ਨੇ, ਤੇ ਉਦੋਂ ਬਾਅਦ ਉਹਨੇ ਬਿਆਨ ਵੀ ਦਿੱਤਾ ਕਿ ਚੰਡੀਗੜ੍ਹ ਤੇ ਸਾਡਾ ਵੀ ਹੱਕ ਹੈ। ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਕਰਦੇ ਹਾਂ। ਲੇਕਿਨ ਇੱਕ ਅਪੀਲ ਕਰ ਲਾਂ, ਬਹੁਤ ਦਿਨ ਹੋ ਗਏ ਅਪੀਲ ਨਹੀਂ ਕੀਤੀ ਤੁਹਾਨੂੰ, ਕਰ ਲੈਂਦੇ ਹਾਂ ਕਿ ਜਿਹੜੇ ਜਿਹੜੇ ਦਰਸ਼ਕ ਨਵੇਂ ਜੁੜ ਰਹੇ ਨੇ ਜਾਂ ਜਿਹੜੇ ਤੁਸੀਂ ਪੁਰਾਣੇ ਹੋ ਲੇਕਿਨ ਉਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਦੇਖੋ, ਗੱਲ ਆਪਾਂ ਸ਼ੁਰੂ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਤੋਂ। ਕੱਲ੍ਹ ਸ਼ੁਰੂਆਤ ਹੋ ਗਈ ਹੈ ਤੇ ਸ਼ੁਰੂਆਤ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ, ਬੜਾ ਖਰਚਾ ਕਰਕੇ ਕੰਮ ਕਰ ਰਹੀ ਹੈ। ਖਰਚੇ ਦਾ ਅੰਦਾਜ਼ਾ ਤਾਂ ਮੈਨੂੰ ਉੱਥੋਂ ਹੋਇਆ ਸੀ ਇਹਨਾਂ ਦਾ ਕਿ ਜਿਹੜਾ ਬਟਾਲੇ ਦਾ ਐਸਡੀਐਮ ਜਾਂ ਉੱਥੋਂ ਦੇ ਨਗਰ ਨਿਗਮ ਦਾ ਕਮਿਸ਼ਨਰ ਫੜਿਆ ਗਿਆ, ਉਹ ਫੜਿਆ ਤਾਂ ਇਸ ਕਰਕੇ ਗਿਆ ਕਿ ਉਹ ਕਮਿਸ਼ਨ ਮੰਗਦਾ ਸੀ ਕਿ ਠੇਕੇਦਾਰ ਤੋਂ, ਤੇ ਜਿਹੜੇ ਠੇਕੇਦਾਰ ਤੋਂ ਕਮਿਸ਼ਨ ਮੰਗਦਾ ਸੀ ਉਹਦੇ 'ਚ ਇਹਦਾ ਵੀ ਕਮਿਸ਼ਨ ਮੰਗ ਰਿਹਾ ਸੀ, ਕਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਮਲੇ 'ਚ ਕਰਵਾਇਆ ਗਿਆ ਸੀ ਲਾਈਟ ਐਂਡ ਸਾਊਂਡ, ਇੱਕ ਲੱਖ ਇਕਿਆਸੀ ਹਜ਼ਾਰ ਦਾ ਬਿੱਲ ਸੀ, ਉਹ 'ਚ ਵੀ ਕਹਿੰਦਾ ਦਸ ਪਰਸੈਂਟ ਦੇ। ਆਹ ਸ਼ਰਤ ਹੈ ਸਾਡੀ, ਜਿਹੜੀਆਂ ਗੱਲਾਂ ਕਰਦੇ ਆ। ਆਹ ਜਿਹੜੇ ਟੈਂਟ ਸਿਟੀ ਬਣਿਆ, ਜਿਹੜਾ ਆਹ ਬਣਿਆ ਨਾ, ਅਹ, ਵਿਧਾਨ ਸਭਾ ਉੱਥੇ ਬਣੀ ਹੈ, ਇਹ ਜਿਹੜਾ ਕਰੋੜਾਂ ਰੁਪਏ ਖਰਚੇ ਨੇ, ਇਹਦਾ ਕਮਿਸ਼ਨ ਦੇਖ ਲਓ ਕਿਵੇਂ ਜਾਏਗਾ। ਇਹ ਵੀ ਆਉਣ ਵਾਲੇ ਟਾਈਮ 'ਚ ਚਰਚਾ ਰਹੇਗੀ। ਜੇ ਹੁਣ ਇੱਕ ਬੰਦਾ ਫੜਿਆ ਗਿਆ, ਬਾਕੀ ਕਿਤੇ ਕਮਿਸ਼ਨ ਤੋਂ ਬਿਨਾਂ ਕੰਮ ਹੋਇਆ ਹੋਊਗਾ। ਖੈਰ, ਸਰਕਾਰ ਜੋ ਕੁਛ ਕਰ ਰਹੀ ਹੈ, ਸਰਕਾਰ ਦੀ ਗੱਲ ਆਪਾਂ ਪਹਿਲਾਂ ਕਰ ਲੈਂਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਜਿਹੜੀ ਸ਼੍ਰੋਮਣੀ ਕਮੇਟੀ ਦੀ। ਜਦੋਂ ਜਿਹਦੀ ਕਰ ਰਹੇ ਨੇ, ਚਲੋ ਸਭ ਨੂੰ ਕਰਨਾ ਚਾਹੀਦਾ। ਕੱਲ੍ਹ ਭਗਵੰਤ ਮਾਨ ਜੀ ਤੇ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਰਬ ਧਰਮ ਸੰਮੇਲਨ ਸੀ, ਬਾਬਾ ਬੁੱਢਾ ਦਲ ਦੀ ਛਾਉਣੀ ਵਿੱਚ ਸੀ ਤੇ ਉੱਥੇ ਵਾਹਵਾ ਲੋਕ ਆਏ ਸੀ, ਸਿੱਖ, ਹਿੰਦੂ, ਮੁਸਲਮਾਨ, ਈਸਾਈ, ਬੁੱਧ, ਜੈਨ, ਯਹੂਦੀ, ਬੜੀਆਂ ਧਾਰਮਿਕ ਤੇ ਅਧਿਆਤਮਿਕ ਸ਼ਖਸੀਅਤਾਂ ਸੀ ਤੇ ਡਿਊਟੀ ਲਾਈ ਹੋਈ ਸੀ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੀ ਤੇ ਜਿਹੜੇ ਸੈਰ ਸਪਾਟਾ ਮੰਤਰੀ ਨੇ ਤਰਨਪ੍ਰੀਤ ਸਿੰਘ ਸੋਹਣ ਦੀ, ਇਹਨਾਂ ਦਾ ਸਵਾਗਤ ਕਰੋ। ਤੇ ਉੱਥੇ ਸਾਡੇ ਵਾਲੇ ਬਾਬੇ ਵੀ ਬੜੇ ਸੀ, ਬਾਬਾ ਬਲਵੀਰ ਸਿੰਘ ਸੀ। ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਤਾਂ ਇਸ ਕਰਕੇ ਸੀ, ਉਹਨਾਂ ਦੇ ਉੱਥੇ ਛਾਉਣੀ 'ਚ ਹੋ ਰਿਹਾ ਸੀ ਪ੍ਰੋਗਰਾਮ, ਉਹਨਾਂ ਨੇ ਤਾਂ ਭਾਸ਼ਣ ਵੀ ਵੱਡਾ ਦਿੱਤਾ। ਬਾਬਾ ਹਰਨਾਮ ਸਿੰਘ ਖਾਲਸਾ ਧੂਮਾ ਸਾਹਿਬ ਦਮਦਮੀ ਟਕਸਾਲ ਵਾਲੇ, ਬਾਬਾ ਸੇਵਾ ਸਿੰਘ ਤੇ ਰਾਧਾ ਸੁਆਮੀਆਂ ਦੇ ਅੱਜ ਕੱਲ੍ਹ ਹਰ ਇੱਕ ਥਾਂ ਤੇ ਜਾਂਦੇ ਨੇ, ਨਰਿੰਦਰ ਸਿੰਘ ਢਿੱਲੋਂ ਸਾਹਿਬ, ਬਾਬਾ ਕਸ਼ਮੀਰ ਸਿੰਘ ਸੀ ਤੇ ਬਾਕੀ ਅਹ, ਹੋਰ Father Jones, Art of Living ਦੇ ਸ਼੍ਰੀ ਰਵੀ ਸ਼ੰਕਰ, ਚਿਸ਼ਤੀ ਦਰਗਾਹ ਦੇ ਗੱਦੀ ਨਸ਼ੀਨ ਹਾਜ਼ ਸੈਯਦ ਸਲਮਾਨ ਚਿਸ਼ਤੀ, ਬੜੇ ਲੋਕ ਸੀ ਉੱਥੇ। ਤੇ ਅਮ, ਬਾਬਾ ਅਹ, ਜਿਹੜੇ ਮਹਿੰਦਰ ਸਿੰਘ ਸੀ ਕਿਆ ਕਾਰ ਸੇਵਾ ਵਾਲੇ, ਤੋ ਇਹ ਸਾਰਿਆਂ ਦਾ ਇਕੱਲੇ ਇਕੱਲੇ ਦਾ ਮੈਂ ਦੱਸਾਂ, ਵੱਡੀ ਗਿਣਤੀ 'ਚ। ਠੀਕ, ਚਲੋ ਪ੍ਰੋਗਰਾਮ ਠੀਕ ਹੋ ਗਿਆ। ਮਾਨ ਸਾਹਿਬ ਵੀ ਬੋਲੇ। ਮਾਨ ਸਾਹਿਬ ਨੇ ਚਲੋ ਗੁਰੂ ਸਾਹਿਬ ਬਾਰੇ ਤਾਂ ਉਹੀ ਗੱਲਾਂ ਸਾਰੇ ਕਰ ਰਹੇ ਨੇ ਤੇ ਅਰਵਿੰਦ ਕੇਜਰੀਵਾਲ ਵੀ ਜਿਹੜਾ ਕੱਲ੍ਹ ਤਾਂ ਬੜੀ ਸਿੱਖਾਂ ਦੀ ਜਾਂ ਗੁਰੂ ਸਾਹਿਬ ਦੀ ਗੱਲ ਕਰ ਰਹੇ ਸੀ ਤੇ ਬਾਹਰ ਲੋਕ ਕਹਿ ਰਹੇ ਸੀ ਇਹ ਉਹੀ ਬੰਦਾ ਹੈ, ਆਪਦੀ ਦਸ ਸਾਲਾਂ ਦੀ ਸਰਕਾਰ ਦੇ ਵਿੱਚ ਦਿੱਲੀ 'ਚ ਇਹਨੇ ਚਾਰ ਸਿੱਖ ਐਮ ਐਲ ਏ ਹੋਣ ਦੇ ਬਾਵਜੂਦ ਕਿਸੇ ਸਿੱਖ ਨੂੰ ਇਹਨੇ ਮੰਤਰੀ ਨਹੀਂ ਬਣਾਇਆ ਸੀ, ਕੋਈ ਇਹਦੇ ਖਾਤੇ 'ਚ ਗੱਲ ਨਹੀਂ ਗਈ ਸਿੱਖੀ ਦੇ ਮਾਮਲੇ 'ਚ। ਇੱਥੇ ਹੁਣ ਪੰਜਾਬ 'ਚ ਇਹ ਗੱਲਾਂ ਕਰ ਰਿਹਾ। ਮਾਨ ਸਾਹਿਬ ਆਪਦੀਆਂ ਉਹੀ ਗੱਲਾਂ, ਟੈਂਟ ਸਿਟੀ ਬਣਾਤਾ ਜੀ, ਪਾਰਕਿੰਗ ਬਹੁਤ ਵੱਡੀ ਬਣਾਈ ਹੈ, ਸੱਤ ਸੌ ਬੱਸਾਂ ਲਾਤੀਆਂ, ਉਹੀ ਆਪਦੀਆਂ ਗੱਲਾਂ। ਚਲੋ ਖੈਰ, ਇਹ ਇੱਕ ਪੱਖ ਹੈ, ਆਪਾਂ ਇਹਨੂੰ ਡਿਟੇਲ 'ਚ ਨਹੀਂ ਜਾਣਾ ਇਹਦੇ। ਦੂਜਾ ਪੱਖ ਸ਼੍ਰੋਮਣੀ ਕਮੇਟੀ ਦਾ। ਸ਼੍ਰੋਮਣੀ ਕਮੇਟੀ ਨੇ ਆਪਦਾ ਇੱਕ ਤਾਂ ਇਹ ਸਮਾਗਮ ਆਰੰਭ ਕੀਤੇ, ਸ਼ਹੀਦੀ ਸਮਾਗਮ, ਅਖੰਡ ਪਾਠ ਸਾਹਿਬ ਆਰੰਭ ਕੀਤੇ ਜਿਹੜੇ ਉਹਨਾਂ ਨੇ, ਤੇ ਦੂਜੇ ਪਾਸੇ ਉਹਨਾਂ ਨੇ ਗੁਰਦੁਆਰਾ ਸੀਸਗੰਜ ਦੇ ਵਿੱਚ ਹੋਏ ਨੇ ਅਖੰਡ ਪਾਠ ਸਾਹਿਬ ਆਰੰਭ, ਤੇ ਫਿਰ ਉਹਨਾਂ ਨੇ ਜਿਹੜਾ ਗੁਰਤਾ ਗੱਦੀ ਦਿਵਸ ਮਨਾਇਆ, ਤਿੰਨ ਸੌ ਪੰਜਾਹ ਸਾਲ ਹੋ ਗਏ, ਤੇ ਉਹਦੇ ਨਾਲ ਹੀ ਹੋਣਾ ਸੀ ਗੁਰਤਾ ਗੱਦੀ ਦਾ। ਤੇ ਗੁਰਦੁਆਰਾ ਸੀਸਗੰਜ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜੇ ਗੁਰਿਆਈ ਸਥਾਨ ਹੈ ਗੁਰਦੁਆਰਾ ਦਮਦਮਾ ਸਾਹਿਬ, ਸਾਰੇ ਕਿਤੇ ਮਤਲਬ ਤੋ ਇਹ ਜਿਹੜਾ ਹੈ ਗੁਰੂ ਕੇ ਮਹਿਲ, ਸਾਰੇ ਗੁਰੂ ਘਰ ਨੇ ਜਿਹੜੇ ਉੱਥੇ ਉਹਨਾਂ ਨੇ ਮਤਲਬ ਉੱਥੇ ਸ਼੍ਰੋਮਣੀ ਕਮੇਟੀ ਨੇ ਸ਼੍ਰੋਮਣੀ ਕਮੇਟੀ ਦੇ ਵੀ ਗਏ, ਗੁਲਾਬ ਚੰਦ ਕਟਾਰੀਆ ਉੱਥੇ ਦੇਖੇ ਗਏ, ਗਵਰਨਰ ਸਾਹਿਬ, ਹਿਮਾਚਲ ਦੇ ਮੁੱਖ ਮੰਤਰੀ ਸਿੱਖ ਜਿਹੜੇ ਉਹ ਪਹੁੰਚੇ ਉੱਥੇ, ਜਿਹੜੇ ਸੁੱਖੂ, ਸੁਖਵਿੰਦਰ ਸੁੱਖੂ ਔਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਧਾਮੀ ਸਾਹਿਬ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਚਾਹੀਦਾ ਤਾਂ ਇਹ ਸੀ ਜੇ ਐਡੀ ਐਡੀ ਦੂਰੋਂ ਆ ਰਹੇ ਨੇ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਪੰਜਾਬ ਸਰਕਾਰ ਦੇ ਪ੍ਰੋਗਰਾਮ 'ਚ ਨਹੀਂ ਸੀ, ਉਹ ਕਿੱਥੇ ਜਾਂਦੇ? ਮਾਨ ਸਾਹਿਬ ਤਾਂ ਉਹਨਾਂ ਨੂੰ ਮੰਨਦੇ ਹੀ ਨਹੀਂ। ਤੇ ਦੂਜੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਸਾਡੀ ਤੋਹੀਨ ਕਰ ਰਿਹਾ, ਸਾਡੇ ਜਿਹੜੇ ਜਥੇਦਾਰ ਨੂੰ ਇਹੋ ਜਿਹਾ ਕੁਛ ਕਹਿ ਕੇ। ਉਹ ਤਾਂ ਉਸ ਪਾਸੇ ਗੱਲ ਤਾਂ ਠੀਕ ਹੈ, ਜਿਹੜੀ ਪੰਜਾਬ ਸਰਕਾਰ ਇਹਨਾਂ ਤੋਂ ਕਿ ਕਿਸ ਕਿਸਮ ਦਾ ਅਸੀਂ ਬਣਾ ਰਹੇ ਹਾਂ ਕਿ ਸਾਡੇ ਆਪਦੇ ਬੰਦਿਆਂ ਨੂੰ ਅਸੀਂ ਜਿਹੜਾ ਨਹੀਂ, ਲੇਕਿਨ ਜਿਹੜੇ ਬਾਬੇ ਸੀ ਉਹ ਵੀ ਸਿਆਸੀ ਹੋਏ ਨੇ। ਜਿਹੜੇ ਸਾਡੇ ਬਾਬੇ ਨੇ ਨਾ, ਲੋਕਾਂ ਦੀਆਂ ਨਜ਼ਰਾਂ 'ਚ ਜੋ ਮਰਜ਼ੀ ਉਹਨੂੰ ਬਾਬੇ ਸੰਤ ਜੋ ਮਰਜ਼ੀ ਕਹੋ, ਹੈ ਤਾਂ ਉਹ ਸਿਆਸੀ ਸਾਰੇ। ਕਈਆਂ ਨੇ ਦੋਨੇ ਪਾਸੇ ਬਣਾ ਲਈ, ਉੱਧਰ ਵੀ ਗਏ ਇੱਧਰ ਵੀ ਗਏ, ਤੋ ਉਹਨਾਂ ਦੀ ਆਪਦੀ ਸਿਆਸਤ ਹੈ। ਉਹ ਚੱਲਣ ਤਾਂ ਹਾਲੇ ਤਾਂ ਤਿੰਨ ਦਿਨ ਚੱਲਣੇ ਪ੍ਰੋਗਰਾਮ। ਕਹਿੰਦੇ ਡਰੋਨ ਨਾਲ ਬੜਾ ਵਧੀਆ ਉੱਤੇ ਸ਼ੋਅ ਕੀਤਾ ਗਿਆ, ਉਹ ਵੀ ਤਾਂ ਐਨੀਮੇਟਡ ਸ਼ੋਅ ਸੀ। ਲੇਕਿਨ ਜਦੋਂ ਜਿਹੜੀ ਹਿੰਦ ਦੀ ਚਾਦਰ ਫਿਲਮ ਰੋਕੀ ਹੈ, ਉਹ ਇਸ ਕਰਕੇ ਰੋਕਤੀ ਕਿਉਂਕਿ ਪਤਾ ਹੀ ਨਹੀਂ ਉਹੀ ਬੰਦੇ ਦੀ ਫਿਲਮ ਪਹਿਲਾਂ ਬਣੀ ਸੀ ਚਾਰ ਸਾਹਿਬਜ਼ਾਦੇ, ਉਹ ਚੱਲਣ ਦਿੱਤੀ ਸੀ ਤੋ ਬਵੇਜਾ ਫਿਲਮ ਦੀ। ਤੋ ਇਹ ਅਸੀਂ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਕਹਿੰਦੇ ਆ, ਇਹ ਚੱਲ ਰਿਹਾ। ਹੁਣ ਗੱਲ ਜਿਹੜੀ ਮੈਂ ਅਸਲ ਕਰਨੀ ਸੀ, ਇਹ ਤਾਂ ਬੈਕਗ੍ਰਾਉਂਡ ਹੀ ਹੈ ਕਿ ਸ਼ਤਾਬਦੀਆਂ ਦਾ ਮਤਲਬ ਕੀ ਹੈ ਮਨਾਉਣ ਦਾ। ਮੈਂ ਸੰਤ ਤਰਲੋਚਨ ਸਿੰਘ ਨੂੰ ਸੁਣ ਰਿਹਾ ਸੀ, ਉਹ ਵਧੀਆ ਗੱਲ ਆ ਕਿਉਂਕਿ ਸਿੱਖ ਮਸਲੇ ਸਾਬਕਾ ਜਿਹੜੇ ਚੇਅਰਮੈਨ ਨੇ ਨਾ।
ਮਿਨੋਰਟੀ ਕਮਿਸ਼ਨ ਦੇ ਤੇ ਸਾਬਕਾ ਰਾਜ ਸਭਾ ਮੈਂਬਰ ਤਰਲੋਚਨ ਸਿੰਘ, ਉਮਰ ਹੋ ਗਈ ਹੁਣ ਨੱਬੇ ਤੋਂ ਉੱਤੇ ਨੇ, ਮੇਰੇ ਖਿਆਲ ਪਚਾਨਵੇਂ ਛਿਆਨਵੇਂ ਦੇ ਨੇ। ਉਹ ਵਾਹਵਾ ਸਿੱਖੀ ਦੀਆਂ ਗੱਲਾਂ ਤੇ ਹੁਣ ਕਈ ਵਾਰੀ ਜਿਹੜਾ ਬੰਦਾ ਨਾ, ਵੈਸੇ ਤਾਂ ਪੋਲੀਟੀਕਲ ਹੁੰਦੇ ਨੇ ਤੇ ਪਰ ਕਿਸੇ ਖਾਸ ਉਮਰ 'ਚ ਬੰਦਾ ਕਹਿੰਦਾ ਹੁਣ ਕੀ ਡਰ ਹੈ, ਕੀ ਲੈਣਾ, ਸੱਚ ਵੀ ਬੋਲਦਾ। ਤੋ ਹੁਣ ਉਹ- ਉਹਨਾਂ ਦੀ ਗੱਲ ਮੈਨੂੰ ਠੀਕ ਲੱਗੀ ਕਿ ਸ਼ਤਾਬਦੀਆਂ ਦੇ ਵਿੱਚ ਜਦੋਂ ਸ਼ੁਰੂਆਤ ਹੋਈ, ਮੈਨੂੰ ਨਹੀਂ ਪਤਾ ਸੀ, ਸੱਚੀ ਗੱਲ ਆ, ਉਹ ਤੋਂ ਪਤਾ ਲੱਗਿਆ ਕਿ ਉੱਜਲ ਸਿੰਘ ਹੋਰੀ, ਸਰਦਾਰ ਉੱਜਲ ਸਿੰਘ ਜਦੋਂ ਗਵਰਨਰ ਸੀ ਨਾ ਪੰਜਾਬ ਦੇ, ਉਸ ਵੇਲੇ ਸ਼ੁਰੂਆਤ ਹੁੰਦੀ ਹੈ। ਤੇ ਉਸ ਵੇਲੇ ਕਹਿੰਦੇ ਅਮ, ਗੁਰੂ ਨਾਨਕ ਫਾਊਂਡੇਸ਼ਨ ਜਿਹੜੀ ਚੰਡੀਗੜ੍ਹ ਵਾਲੀ, ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ, ਤੇ ਉੱਥੇ ਗੁਰੂ ਨਾਨਕ ਭਵਨ ਬਣਾਇਆ, ਦਿੱਲੀ 'ਚ ਵੀ ਗੁਰੂ ਨਾਨਕ ਭਵਨ ਬਣਾਇਆ। ਇਹ ਸਾਰੇ ਉਦੋਂ ਬੜੇ ਪੈਸਾ ਸਰਕਾਰ ਨੇ ਦਿੱਤਾ। ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਤਾਂ ਮੈਨੂੰ ਪਤਾ ਬੜਾ ਰੌਲਾ ਰੱਪਾ ਜਦੋਂ ਇਹਦੇ ਜਸਵੀਰ ਸਿੰਘ ਆਹਲੂਵਾਲੀਏ ਦਾ ਜਦੋਂ ਸੀ ਕਬਜ਼ਾ ਕਹਿ ਲਓ ਜਾਂ ਜੋ ਵੀ ਸੀ, ਉੱਥੇ ਰੌਲਾ ਰੱਪਾ ਪਿਆ ਸੀ। ਖੈਰ ਮੈਨੂੰ ਜਿੰਨਾ ਕੁ ਪਤਾ ਹੈ, ਮੇਰੀ ਸੁਰਤ ਦੇ ਵਿੱਚ ਤਾਂ ਉੱਨੀ ਸੌ ਉਣਹੱਤਰ ਆਉਂਦਾ ਹੈ। ਉੱਨੀ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਦੋਂ ਪੰਜ ਸੌ ਸਾਲਾ ਮਨਾਇਆ, ਉਦੋਂ ਅਸੀਂ ਜਿਹੜਾ ਪ੍ਰਭਾਤ ਫੇਰੀਆਂ ਜਾਂ ਸਾਰਾ ਜਾਂਦੇ ਸੀ। ਉਸ ਵੇਲੇ ਦੀ ਯਾਦ ਸਭ ਤੋਂ ਵੱਡੀ ਮੈਨੂੰ ਚੰਗੀ ਲੱਗੀ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਹਦਾ ਕਾਰਨ ਕਹਿ ਲਓ ਕਿ ਮੈਂ ਆਪ ਯੂਨੀਵਰਸਿਟੀ ਚ ਨਾਲ ਸੰਬੰਧਿਤ ਹਾਂ, ਇਹ ਵੀ ਮੈਂ ਉੱਥੋਂ ਪੀ ਐਚ ਡੀ ਕੀਤੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਕੋਈ ਵੀ ਕਾਰਨ ਹੋ ਸਕਦਾ ਹੈ, ਲੇਕਿਨ ਇਹ ਵੱਡੀ ਦੇਣ ਉਸ ਸ਼ਤਾਬਦੀ ਦੀ। ਤੇ ਉੱਨੀ ਸੌ ਨੜਿਨਵੇਂ ਜੋ ਮਰਜ਼ੀ ਅਸੀਂ ਕਹੀ ਜਾਈਏ ਅਕਾਲੀਆਂ ਨੂੰ, ਲੇਕਿਨ ਜਿਹੜੀ ਵਿਰਾਸਤ ਖਾਲਸਾ ਜਿਹੜੇ ਨਾ, ਇਹ ਵੀ ਇੱਕ ਦੇਣ ਹੈ ਇਸ ਸ਼ਤਾਬਦੀ ਜਦੋਂ ਉੱਨੀ ਸੌ ਨੜਿਨਵੇਂ ਚ ਆਈ ਸੀ। ਇਹ 'ਚ ਵਾਜਪਾਈ ਸਾਹਿਬ ਨੇ ਸੌ ਕਰੋੜ ਰੁਪਈਆ ਦਿੱਤਾ ਸੀ ਤੇ ਉਦੋਂ ਮੁੱਖ ਪ੍ਰਧਾਨ ਮੰਤਰੀ ਸੀ। ਇਹ ਵੀ ਨਿਕਲਿਆ ਤਾਂ ਉਹਦੇ ਚੋਂ ਇਹੀ ਹੈ। ਫਿਰ ਚਲੋ ਫਿਰ ਥੋੜ੍ਹਾ ਬਹੁਤਾ ਜਿਵੇਂ ਅਮ, ਦੋ ਹਜ਼ਾਰ ਇੱਕ ਚ ਮਹਾਰਾਜਾ ਰਣਜੀਤ ਸਿੰਘ ਦੀ ਸ- ਸਾਹਿਬ ਦੀ ਬੁੱਤ, ਉਦੋਂ ਇਹ ਯਾਦ ਕਰਦੇ ਨੇ ਲੋਕ ਕਿ ਆਰਮੀ ਨੇ ਪੂਰੀ ਸਲਾਮੀ ਦਿੱਤੀ ਸੀ ਮਹਾਰਾਜ, ਇੰਡੀਅਨ ਆਰਮੀ ਨੇ ਸਲਾਮੀ ਦਿੱਤੀ ਸੀ ਮਹਾਰਾਜ ਨੂੰ, ਬੁੱਤ ਲੱਗਿਆ ਸੀ। ਚਲੋ ਖੈਰ, ਉਦੋਂ ਬਾਅਦ ਤਿੰਨ ਸੌ ਸਾਲਾ ਆਉਂਦਾ ਹੈ ਗੁਰੂ ਗੋਬਿੰਦ ਸਿੰਘ ਦਾ ਦੋ, ਦੋ ਹਜ਼ਾਰ ਅੱਠ ਦੇ ਵਿੱਚ। ਇਹ ਬਹੁਤ ਵੱਡੀ ਗੱਲ ਸੀ। ਡਾਕਟਰ ਮਨਮੋਹਨ ਸਿੰਘ ਉਦੋਂ ਸੀ ਪ੍ਰਧਾਨ ਮੰਤਰੀ ਤੇ ਉਸ ਵੇਲੇ ਸਰਕਾਰ ਨੇ ਬੜਾ ਪੈਸਾ ਲਾਇਆ ਸੀ, ਸਿੱਖਾਂ ਨੇ ਵੀ ਬੜਾ ਪੈਸਾ, ਦੋ ਹਜ਼ਾਰ ਕਰੋੜ ਲੱਗਿਆ ਸੀ। ਮੈਂ ਨਾ ਜਿਹੜੇ ਪਸਰੀਚਾ ਸਾਹਿਬ, ਸਾਬਕਾ ਡੀ ਆਈ ਜੀ ਮਹਾਰਾਸ਼ਟਰ ਦੇ, ਉਹਨਾਂ ਨਾਲ ਮੇਰੀ ਇੰਟਰਵਿਊ ਪਈਆਂ ਨੇ ਯੂਟਿਊਬ ਤੇ। ਉਹ, ਉਹ ਉਹਨਾਂ ਦੇ ਉਹ ਐਡਮਿਨਿਸਟ੍ਰੇਟਰ ਸੀ, ਬੜੀ ਮਿਹਨਤ ਕੀਤੀ ਉਹਨਾਂ ਨੇ, ਬਹੁਤ ਜਿਹੜਾ ਹੈ ਨਵਾਂ ਸ਼ਹਿਰ ਹੀ ਬਣਾਤਾ ਹਜ਼ੂਰ ਸਾਹਿਬ। ਇਹ ਉਸ ਵੇਲੇ ਦੀ ਗੱਲ ਹੈ। ਤੋ ਇੰਨਾ ਪੈਸਾ ਉਦੋਂ ਕਰ ਰਿਹਾ। ਗਵਰਨਰ ਸਾਹਿਬ ਹੁੰਦੇ ਸੀ ਉਦੋਂ ਤਾਮਿਲਨਾਡੂ ਦੇ ਸਰਜੀਤ ਸਿੰਘ ਬਰਨਾਲਾ, ਤੇ ਇਹ ਉਦੋਂ ਦੀ ਗੱਲ ਹੈ। ਫਿਰ ਨਿਤੀਸ਼ ਕੁਮਾਰ ਨੂੰ ਵੀ ਅਸੀਂ ਵੱਡਾ ਸਿੱਖ ਕਹਿੰਦੇ ਹਾਂ ਸੋਲਾਂ ਚੋਂ। ਕਮਾਲ ਹੈ ਕਿ ਉਸ ਉਹਨਾਂ ਦਿਨਾਂ 'ਚ ਇੱਕ ਕੋਰਸ ਦੇ ਸੰਬੰਧ 'ਚ ਮੈਂ ਉੱਥੇ ਹੀ ਗਿਆ ਹੋਇਆ ਸੀ ਤੇ ਬੜਾ ਵਧੀਆ ਉਹਨਾਂ ਨੇ ਬਣਾਇਆ ਸੀ, ਉੱਥੇ ਮਿਊਜ਼ੀਅਮ ਬਣਾਇਆ, ਆਡੀਟੋਰੀਅਮ ਬਣਾਇਆ, ਗਾਂਧੀ ਮੈਦਾਨ 'ਚ ਪ੍ਰੋਗਰਾਮ ਕੀਤਾ। ਤੇ ਤੋ ਇਹ ਅਬ ਕੈਪਟਨ ਸਾਹਿਬ ਦੇ ਵੇਲੇ ਆ ਵੈਟਰਨਰੀ ਯੂਨੀਵਰਸਿਟੀ ਬਣੀ ਜਦੋਂ ਗੁਰੂ ਅੰਗਦ ਦੇਵ ਜੀ ਦੀ ਸ਼ਤਾਬਦੀ ਆਈ, ਲੁਧਿਆਣੇ ਜਿਹੜੀ ਬਣੀ ਹੈ। ਤੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਮਾਨ ਸਾਹਿਬ ਕਿ ਤੁਸੀਂ ਆ ਲਾਈਟ ਐਂਡ ਸਾਊਂਡ, ਤੁਸੀਂ ਆ ਨਗਰ ਕੀਰਤਨ ਸਾਰਾ ਕੁਛ, ਹਾਲਾਂਕਿ ਨਗਰ ਕੀਰਤਨ ਜੇ ਨਾ ਵੀ ਕਰਦੇ ਤੁਹਾਡਾ ਕੰਮ ਥੋੜ੍ਹੀ ਹੈ, ਤਾਂ ਉਹਨਾਂ ਦਾ ਚਲੋ ਕਰਤਾ ਤੁਸੀਂ, ਤੇ ਲੇਕਿਨ ਤੁਸੀਂ ਨਿਕਲ ਕੀ ਰਿਹਾ ਹਾਲ ਦੀ ਘੜੀ ਕੁਛ ਨਹੀਂ। ਅੱਜ ਵਿਧਾਨ ਸਭਾ ਦਾ ਸੈਸ਼ਨ ਤੁਸੀਂ ਵਿਸ਼ੇਸ਼ ਬੁਲਾਇਆ, ਕਹਿ ਰਹੇ ਸੀ ਤੁਸੀਂ ਕਿ ਇਹਦੇ ਚ ਬਹੁਤ ਕੁਛ ਨਿਕਲੂਗਾ, ਤੇ ਜੇ ਕੁਛ ਨਿਕਲੂਗਾ ਨਾ, ਆਹ ਕੁਛ ਕੱਢੋ ਤੁਸੀਂ, ਕੋਈ ਯੂਨੀਵਰਸਿਟੀ ਕੱਢ ਦਿਓ, ਕੋਈ ਵੱਡਾ ਹਸਪੀਟਲ ਕੱਢ ਦਿਓ ਅਨੰਦਪੁਰ ਸਾਹਿਬ ਲਈ। ਜ਼ਿਲ੍ਹੇ ਦੀ ਜਿੱਥੇ ਤੱਕ ਗੱਲ ਹੈ, ਮੈਨੂੰ ਲੱਗ ਨਹੀਂ ਰਿਹਾ ਜ਼ਿਲ੍ਹੇ ਤੇਈ ਦੇ, ਤੇਈਵਾਂ ਜ਼ਿਲ੍ਹਾ ਮਲੇਰਕੋਟਲਾ, ਤੇ ਮਲੇਰਕੋਟਲੇ ਚ ਹਾਲੇ ਤੱਕ ਕੋਈ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਨਹੀਂ ਹੈ, ਉਹਦਾ ਫਾਇਦਾ ਕੀ ਹੋਏਗਾ? ਪਹਿਲਾਂ ਤਾਂ ਤੁਸੀਂ ਪੈਸਾ ਤਾਂ ਹੈ ਨਹੀਂ, ਕਿੱਥੋਂ ਲਿਆਉਂਗੇ? ਕਹਿਣ ਨੂੰ ਇਹ ਨਾ ਤੁਹਾਡਾ ਅਮ, ਪੀਪਾ ਖਾਲੀ ਹੁੰਦਾ, ਫਲਾਨਾ ਖਾਲੀ, ਖਜ਼ਾਨਾ ਵੀ ਸਰਕਾਰਾਂ ਦਾ ਕਰਜ਼ੇ ਹੀ ਲੈਣੇ ਨਾ, ਕਿੰਨਾ ਕੁ ਕਰਜ਼ਾ ਮਿਲ ਜੂ? ਹਾਲੇ ਤਾਂ ਤੁਸੀਂ ਹਜ਼ਾਰ ਰੁਪਈਆ ਦੇਣਾ ਔਰਤਾਂ ਦਾ, ਕਿੱਥੋਂ ਦੇ ਦੋਗੇ? ਟਾਈਮ ਕਿੰਨਾ ਕੁ ਰਹਿ ਗਿਆ? ਅਗਲੇ ਸਾਲ ਤਾਂ ਇਲੈਕਸ਼ਨ ਆ ਜਾਣੀਆਂ ਨੇ, ਇੱਕ ਸਾਲ ਹੀ ਰਹਿ ਗਿਆ ਨਾ ਤੁਹਾਡੇ ਕੋਲ। ਪੰਜ ਚਾਰ ਮਹੀਨੇ ਪਹਿਲਾਂ ਤੁਹਾਡਾ ਕਹਿਣਾ ਮੰਨਣੋਂ ਹਟ ਜਾਂਦੀ ਹੈ ਬਿਊਰੋਕ੍ਰੇਸੀ। ਤੋ ਇਹ ਦੇਖ ਲਓ ਤੁਸੀਂ, ਤੁਹਾਡੇ ਨਾਲ ਨੰਬਰ ਨਾਇਬ ਸਿੰਘ ਸੈਣੀ ਲੈ ਰਹੇ ਨੇ, ਉਹਨਾਂ ਨੇ ਮਿਊਜ਼ੀਅਮ ਬਣਾਉਣ ਦਾ ਫੈਸਲਾ ਕਰ ਲਿਆ, ਕੱਲ੍ਹ ਨੂੰ ਆਉਣਾ ਮੋਦੀ ਸਾਹਿਬ ਨੇ ਤੇ ਉਹਨੂੰ ਮਿਊਜ਼ੀਅਮ ਬਣਾ ਲੈਣਾ ਉਹਨਾਂ ਨੇ। ਬ- ਬੜਾ ਵਧੀਆ ਤਰੀਕੇ ਨਾਲ ਮੈਂ ਦੇਖ ਰਿਹਾ ਸੀ ਸਨੌਰਾ ਸਾਹਿਬ ਤੋਂ ਜਿਵੇਂ ਉਹ ਸਿਰ ਤੇ ਆਪ ਲੈ ਕੇ ਨਾਇਬ ਸਿੰਘ ਸੈਣੀ ਪੱਗ ਬੰਨ੍ਹ ਕੇ ਸਰੂਪ ਲੈ ਕੇ ਗਏ ਸੀ। ਵੈਸੇ ਵੀ ਹਰਿਆਣਾ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਬਹੁਤ ਗੁਰੂ ਘਰ ਨੇ। ਚਲੋ ਖੈਰ ਦੇਖੋ, ਮੈਂ ਤਾਂ ਯਾਦ ਹੀ ਕਰਾਉਣਾ ਸੀ ਮਾਨ ਸਾਹਿਬ ਤੁਹਾਨੂੰ ਕਿ ਤੁਸੀਂ ਕੁਛ ਵੱਡਾ ਕਰੋ। ਆ ਇਹ ਜਿਹੜਾ ਇਹ ਤਾਂ ਗਿਆ ਕਦਮ, ਨਗਰ ਕੀਰਤਨ ਹੋ ਗਏ, ਸ਼ੋਅ ਹੋ ਗਏ, ਇਹਨੇ ਸਦੀਵੀ ਨਹੀਂ ਰਹਿਣਾ। ਸਦੀਵੀ ਰਹਿਣ ਵਾਲੀ ਕੋਈ ਗੱਲ ਕਰੋ ਜਿਹਨੂੰ ਲੋਕ ਤੁਹਾਨੂੰ ਯਾਦ ਕਰਨ ਕਿ ਮਾਨ ਸਾਹਿਬ ਦੇ ਟਾਈਮ ਆਹ ਹੋਇਆ ਸੀ। ਤੇ ਮੈਂ ਆਸ ਕਰਦਾ ਸ਼ਾਇਦ ਇਹ ਇਹੋ ਜਿਹਾ ਕੁਛ ਤੁਸੀਂ ਸੋਚ ਲਓ। ਦੇਖਦੇ ਹਾਂ ਬਾਕੀ ਜੋ ਕੁਛ- ਬਾਕੀ ਮੈਨੂੰ ਨਹੀਂ ਲੱਗਦਾ ਜੇ ਮੈਂ ਤੁਹਾਨੂੰ ਦੱਸਾਂ, ਇਹ ਜਿਹੜੇ ਜ਼ਿਲ੍ਹੇ ਦਾ ਨਾਮ ਬਦਲਣ ਵਾਲੀ ਗੱਲ ਸੀ, ਮੈਂ ਤੁਹਾਨੂੰ ਪਹਿਲੇ ਹੀ ਦੱਸਤਾ, ਜਿਹੜਾ ਉਹ ਨਾਮ ਬਦਲਣ ਕੀ ਗੁਰੂ ਨਾਨਕ ਗੁਰੂ ਤੇਗ ਬਹਾਦਰ ਨਗਰ, ਉਹ ਭਾਈ ਆਪਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਰੱਖਿਆ, ਕਿੰਨਾ ਕੁ ਆਪਾਂ ਨਾਂ ਲੈਂਦੇ ਹਾਂ, ਮੋਹਾਲੀ ਕਹਿੰਦੇ ਨੇ ਸਾਰੇ। ਬਹੁਤ ਵਾਰ ਅਸੀਂ ਗੱਲ ਕੀਤੀ ਵੀ ਘੱਟੋ ਘੱਟ ਆਪਾਂ ਆਪਦਾ ਇਹ ਕੰਮ ਬੰਦ ਕਰੀਏ, ਆਪਾਂ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਕਿਹਾ ਕਰੀਏ। ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਹਾਲੇ ਤੱਕ ਤਾਂ ਨਹੀਂ ਮੈਂ ਦੇਖਿਆ ਕਿ ਲੋਕ ਸ਼ੁਰੂ ਕਰ ਰਹੇ ਨੇ। ਖੈਰ, ਹੁਣ ਦੂਜਾ ਮੁੱਦਾ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ, ਬਹੁਤ ਅਹਿਮ ਹੈ। ਜੇ ਜੋ ਮਰਜ਼ੀ ਸਮਝੋ, ਅਲਟੀਮੇਟਲੀ ਮੈਨੂੰ ਚੰਡੀਗੜ੍ਹ ਜਿਹੜਾ ਹੈ ਲੱਗਦਾ ਨਹੀਂ ਕਿ ਪੰਜਾਬ ਨੂੰ ਇਹ ਕੇਂਦਰ ਕੋਈ ਵੀ ਹੋਵੇ ਦਿਓ, ਕਿਉਂਕਿ ਚੰਡੀਗੜ੍ਹ ਦੇ ਲੋਕ ਵੀ ਨਹੀਂ ਲੱਗਦਾ ਚਾਹੁੰਦੇ ਕਿ ਇਸ ਤਰ੍ਹਾਂ ਦੀ ਗੱਲ ਹੋਵੇ। ਦੇਖੋ, ਸਰਦ ਰੁੱਤ ਜਿਹੜਾ ਆ ਰਿਹਾ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਇਜਲਾਸ, ਇਸ ਇਜਲਾਸ ਦੇ ਵਿੱਚ ਜਿਹੜੀ ਸੂਚੀਬੱਧ ਕੀਤੇ ਗਏ ਨੇ ਬਿੱਲ, ਉਹਨਾਂ ਚੋਂ ਨੌਵਾਂ ਬਿੱਲ ਜਿਹੜਾ ਹੈ ਉਹ ਹੈ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਸੋਧ। ਇਹਦੇ ਵਿੱਚ ਕੀ ਹੈ ਕਿ ਧਾਰਾ ਦੋ ਸੌ ਚਾਲੀ, ਉਹਦੇ ਚ ਚੰਡੀਗੜ੍ਹ ਨੂੰ ਸ਼ਾਮਲ ਕੀਤਾ ਜਾਊਗਾ ਤੇ ਕੇਂਦਰ ਸ਼ਾਸਤ ਪ੍ਰਦੇਸ਼ ਜਿਵੇਂ ਬਾਕੀ ਦੇ ਦੇਸ਼ ਦੇ ਉਵੇਂ ਉਹ ਰਾਸ਼ਟਰਪਤੀ ਦੇ ਅਧੀਨ ਆ ਜਾਊ ਸਿੱਧਾ। ਤੇ ਚੰਡੀਗੜ੍ਹ ਦੇ ਵਿੱਚ ਆ ਜਿਹੜਾ ਐਡਮਿਨਿਸਟ੍ਰੇਟਰ ਪੰਜਾਬ ਦਾ ਗਵਰਨਰ ਹੁੰਦਾ, ਇਹ ਪ੍ਰਥਾ ਬੰਦ ਕਰਕੇ ਚੰਡੀਗੜ੍ਹ ਦਾ ਉਪ ਰਾਜਪਾਲ ਲੱਗੂਗਾ। ਰੌਲਾ ਪੈ ਗਿਆ ਜਦੋਂ ਇਹ ਸੂਚੀਬੱਧ ਹੋ ਗਏ। ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜਾ ਨੇ ਵਿਰੋਧ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਤਾਂ ਨੰਬਰ ਵੀ ਲੈ ਗਿਆ। ਹਾਲਾਂਕਿ ਉਦੋਂ ਬਾਅਦ ਜਿਹਨੂੰ ਕਈ ਕਹਿੰਦੇ ਨੇ ਜੀ ਯੂ ਟਰਨ ਹੈ, ਤੇ ਅੱਜ ਉਹਨਾਂ ਨੇ ਕੋਰ ਕਮੇਟੀ ਦੀ ਮੀਟਿੰਗ ਵੀ ਬੁਲਾਈ ਹੈ ਸੁਖਬੀਰ ਸਿੰਘ ਬਾਦਲ ਨੇ। ਤੇ ਲੇਕਿਨ ਉਦੋਂ ਪਹਿਲਾਂ ਯੂ ਟਰਨ ਨਹੀਂ ਮੈਂ ਮੰਨਦਾ, ਮੈਂ ਇਹ ਸ਼ਰਾਰਤ ਮੰਨਦਾ। ਇਹ ਦੇਖਣ ਵਾਲੀ ਗੱਲ ਹੈ ਵੀ ਕਿੰਨਾ ਕੁ ਵਿਰੋਧ ਹੋ ਰਿਹਾ। ਇਹ ਕੇਂਦਰ ਸਰਕਾਰ ਨੇ ਇੱਕ ਟਵੀਟ ਕਰਤਾ ਕਿ ਜੀ ਚਿੰਤਾ ਨਾ ਕਰੋ, ਮੈਂ ਪੜ੍ਹਿਆ ਉਹਨਾਂ ਦਾ, ਚਿੰਤਾ ਨਾ ਕਰੋ ਜੀ, ਕਹਿੰਦੇ ਅਸੀਂ ਇਸ ਇਸ ਜਿਹੜਾ ਕਮਿੰਗ ਸੈਸ਼ਨ ਹੈ ਲੋਕ ਸਭਾ ਦਾ ਜਿਹੜਾ ਇਜਲਾਸ ਹੈ ਉਹਦੇ ਚ ਨਹੀਂ ਲੈ ਕੇ ਆ ਰਹੇ। ਇਹ ਤਾਂ ਮਤਲਬ ਬਾਅਦ ਚ ਲੈ ਆਵਾਂਗੇ, ਫਿਰ ਉੱਥੇ ਮੁੱਕਰੇ ਨਹੀਂ। ਸਰਕਾਰ ਕਹਿੰਦੀ ਹੈ ਕਿ ਅਸੀਂ ਸਾਰੇ ਸਟੇਕ ਹੋਲਡਰਸ ਨਾਲ ਗੱਲ ਕਰਕੇ ਕਰਾਂਗੇ। ਜਿਹੜੀ ਕਰਾਂਗੇ ਅਸੀਂ, ਸਟੇਕ ਹੋਲਡਰ ਕਿਹੜੇ ਨੇ? ਸਟੇਕ ਹੋਲਡਰ ਚੰਡੀਗੜ੍ਹ ਦੇ ਲੋਕ, ਚੰਡੀਗੜ੍ਹ ਹੋ ਗਈ ਸਮਝੋ, ਹਰਿਆਣਾ, ਪੰਜਾਬ, ਹਿਮਾਚਲ। ਆਹ ਹਿਮਾਚਲ ਵਾਲਾ ਕੱਲ੍ਹ ਸੁੱਖੂ ਨੂੰ ਸਨਮਾਨ ਕੀਤਾ ਸ਼੍ਰੋਮਣੀ ਕਮੇਟੀ ਨੇ ਅਨੰਦਪੁਰ ਸਾਹਿਬ, ਉੱਥੇ ਵੀ ਕਹਿਤਾ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਕਿ ਜੀ ਸਾਡਾ ਵੀ ਹਿੱਸਾ ਸੱਤ ਦਸ਼ਮਲਵ ਉੱਨੀ ਫੀਸਦ ਚੰਡੀਗੜ੍ਹ 'ਚ, ਤੋ ਉਹ ਵੀ ਸਟੇਕ ਹੋਲਡਰ। ਪਰ ਦੁੱਖ ਇਸ ਗੱਲ ਦਾ ਹੈ ਕਿ ਜੋ ਮਰਜ਼ੀ ਕਹੀ ਜਾਣ ਸਾਡੇ ਲੋਕ, ਸੱਚ ਇਹ ਹੈ ਕਿ ਈਵਨ ਸਰਦਾਰ ਵੀ, ਈਵਨ ਪੰਜਾਬੀ ਵੀ ਜਿਹੜੇ ਉੱਥੇ ਵਸ ਗਏ, ਉਹ ਵੀ ਨਹੀਂ ਚਾਹੁੰਦੇ ਕਿ ਚੰਡੀਗੜ੍ਹ ਪੰਜਾਬ 'ਚ ਹੁਣ ਜਾਵੇ। ਸਮੇਤ ਉੱਥੋਂ ਦਾ ਜਿਹੜਾ ਐਮਪੀ ਹੈ ਮਨੀਸ਼ ਤਿਵਾੜੀ, ਉਹ ਵੀ ਨਹੀਂ, ਉਹ ਤਾਂ ਵਿਧਾਨ ਸਭਾ ਦੀ ਮੰਗ ਕਰਦਾ ਵੱਖਰੀ ਹੋ ਜੇ, ਯਾਨੀ ਪੰਜਾਬ ਨਾਲੋਂ। ਉਹਦੇ ਕਾਰਨ ਕਈ ਹੋ ਸਕਦੇ ਨੇ, ਕਾਰਨ ਇਹ ਵੀ ਹੈ ਉਹਦਾ, ਇਕੱਲਾ ਹੀ ਨਹੀਂ, ਕਾਰਨ ਇਹ ਵੀ ਹੈ ਕਿ ਜਿਹੜਾ ਚੰਡੀਗੜ੍ਹ ਹੈ ਨਾ, ਉਹਦੀ ਡੈਮੋ ਇੱਕ ਤਾਂ ਇਹ ਸਮਝ ਲਓ, ਹੁਣ ਚੰਡੀਗੜ੍ਹ ਦੇ ਵਿੱਚ ਮੈਜੋਰਟੀ ਕਿਹਦੀ ਹੈ ਇਹ ਵੀ ਦੇਖਣਾ ਪਏਗਾ। ਜਿਨ੍ਹਾਂ ਨੇ ਚੰਡੀਗੜ੍ਹ ਵਸਾਇਆ ਉਹਨਾਂ ਨੂੰ ਉੱਥੇ ਵਸਾ ਤਾ। ਜੇ ਉਹਨਾਂ ਦੀ ਅੱਜ ਤੁਸੀਂ ਬੋਲੀ ਲਿਖੋ ਨਾ, ਪੰਜਾਬੀ ਲਿਖਾਉਣ ਵਾਲੇ ਕਿੰਨੇ ਕੁ ਹੋਣਗੇ ਦੇਖ ਲਿਓ ਤੁਸੀਂ। ਸਭ ਜਾਂ ਹਿੰਦੀ ਜਾਂ ਇੰਗਲਿਸ਼ ਵਾਲੇ ਨੇ ਉੱਥੇ। ਜਾਣੀ ਚੱਕਰ ਤਾਂ ਉਹਨਾਂ ਨੇ ਜਿਹੜੇ ਸਟੇਕ ਹੋਲਡਰ ਨਾਲ ਗੱਲ ਕਰ ਰਹੇ ਹੋ ਤਾਂ ਚਾਹੁੰਦੇ ਹੀ ਨਹੀਂ ਚੰਡੀਗੜ੍ਹ ਪੰਜਾਬ ਨੂੰ ਆਵੇ। ਚੰਡੀ ਪੰਜਾਬ ਵਾਲੇ ਨਹੀਂ ਚਾਹੁੰਦੇ ਚੰਡੀਗੜ੍ਹ ਨੂੰ ਆਵੇ। ਜਿਹੜੀ ਪਾਰਟੀ ਨੇ ਇਹ ਪੰਜਾਬ ਦੀ ਵੰਡ ਕਰਾਈ, ਸੂਬੀ ਬਣਾਈ, ਉਹ ਵੀ ਨਹੀਂ ਚਾਹੁੰਦੀ। ਜਿਹਨੇ ਸੂਬੀ ਬਣਾਈ ਨਾ ਇਹ, ਕਿਤੇ ਮਹਾ ਪੰਜਾਬ, ਕਿਤੇ ਪੰਜਾਬੀ ਸੂਬੀ, ਲੰਗੜਾ ਪੰਜਾਬ, ਜਿਹਨੇ ਲੰਗੜਾ ਪੰਜਾਬ ਬਣਾਇਆ ਪਾਰਟੀ, ਉਹ ਵੀ ਦਿਲੋਂ ਨਹੀਂ ਚਾਹੁੰਦੇ। ਮੈਨੂੰ ਆਪ ਦੱਸਿਆ ਉਹਨਾਂ ਦੇ ਸੀਨੀਅਰ ਲੀਡਰ ਨੇ, ਕਹਿੰਦੇ ਜੇ ਕਿਤੇ ਚੰਡੀਗੜ੍ਹ ਆ ਗਏ ਤਾਂ ਸਾਡੀ ਸਰਕਾਰ ਕਦੇ ਨਹੀਂ ਬਣੂ। ਜਿਹੜੀਆਂ ਪੰਜ ਸੱਤ ਸੀਟਾਂ ਇੱਥੇ ਹੋਣਗੀਆਂ ਸਭ ਸਾਨੂੰ ਕਿਹਨੇ ਵੋਟ ਪਾਉਣੀ ਹੈ ਇੱਥੇ? ਸੋ ਇਹ ਸਭ ਡਰਾਮਾ ਹੀ ਹੈ ਉਹਦਾ, ਜਿੰਨੇ ਵੀ ਮੰਗ ਕਰ ਰਹੇ ਨੇ। ਤੋ ਇੱਥੇ ਫਿਰ ਹੋਇਆ ਇਹ ਹੈ ਕਿ ਸਰਕਾਰ ਨੇ ਹਾਲ ਦੀ ਘੜੀ ਮੋੜ ਲਿਆ। ਹਾਲ ਦੀ ਘੜੀ ਸਰਕਾਰ ਕਹਿੰਦੀ ਹੈ ਜੀ ਅਸੀਂ ਜਿਹੜਾ ਹੈ ਉਹ ਇਹਨੂੰ ਟਾਲਤਾ, ਇਸ ਵਾਰ ਨਹੀਂ ਲੈ ਕੇ ਜਾਂਦੇ। ਇਹਦਾ ਮਤਲਬ ਲੈ ਕੇ ਜਾਵਾਂਗੇ। ਲੈ, ਇਸ ਵਾਰ ਨਹੀਂ ਆਊਗਾ, ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲ ਕਰਕੇ ਲੈ ਜਾਵਾਂਗੇ, ਲੈ ਜਾਵਾਂਗੇ। ਰੋਕ ਲਓ ਤੁਸੀਂ, ਕਿੰਨਾ ਕੁ ਰੋਕ ਲਿਆ? ਆਹ ਤਿੰਨ ਸੌ ਸੱਤਰ ਤੋਂ ਬਾਅਦ ਕੀ ਹੋ ਗਿਆ? ਉਵੇਂ ਹੀ ਹੋਊਗਾ। ਔਰ ਪੰਜਾਬੀ ਜਿੰਨਾ ਮਰਜ਼ੀ ਸਮਝ ਲੈਣ ਇਹ, ਇਹ ਵੀ ਗੱਲ ਹੈ। ਹੁਣ ਸਮਝ ਨਹੀਂ ਆ ਰਹੀ, ਉਧਰੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਦਾ ਮਸਲਾ ਵਿੱਚ ਹੀ ਲੜਕਿਆ। ਹਾਲ ਦੀ ਘੜੀ ਮੈਨੂੰ ਉਹ ਕਹਿੰਦੇ ਸੀ ਜੀ ਤੁਸੀਂ ਉਡੀਕੋ, ਆ ਗਈ ਨਾ ਪੱਚੀ, ਕਹਿੰਦੇ ਪੱਚੀ ਚ ਰੱਖੋ, ਚੌਵੀ ਹੋ ਗਈ। ਤੇ ਕਿੱਥੇ ਆ ਉਹਨਾਂ ਦੀ ਚੋਣ ਦਾ ਅਹ, ਤਰੀਕਾਂ ਦਾ ਐਲਾਨ? ਰਜਿ- ਰਜਿਸਟਰਾਰ ਕਹਿ ਗਿਆ ਸੀ। ਉਹ ਹੁਣ ਨਿਆਣੇ ਕਹਿੰਦੇ ਵੀ ਏਬੀਵੀਪੀ ਨਹੀਂ ਆਉਣੀ ਚਾਹੀਦੀ। ਉਹਨਾਂ ਨੂੰ ਸਮਝ ਆ ਗਈ ਕਿਉਂਕਿ ਉਹਦੇ ਚ ਹਰਿਆਣਾ, ਕਿਉਂਕਿ ਭਾਰਤੀ ਜਨਤਾ ਪਾਰਟੀ ਜੇ ਏਬੀਵੀਪੀ ਆ ਜੂਗੀ, ਜਿਹੜੀ ਆਲ ਪਾਰਟੀ ਮੀਟਿੰਗ ਬੁਲਾਈ ਆ ਉਹਨਾਂ ਨੇ, ਉਹਦੇ ਚ ਕਹਿੰਦੇ ਅਸੀਂ ਬਾਈਕਾਟ ਕਰਦੇ ਹਾਂ ਜਿਹੜੇ ਪੰਜਾਬ ਅਹ, ਯੂਨੀਵਰਸਿਟੀ ਬਚਾਓ ਮੋਰਚੇ ਵਾਲੇ। ਉਹ ਕਹਿੰਦੇ ਸਾਨੂੰ ਪਤਾ ਹੈ ਕੀ ਕਰਨਾ ਕੀ ਚਾਹੁੰਦੀ ਹੈ, ਸਾਡੇ ਤਾਂ ਇੱਕੋ ਏਮ ਹੈ ਤੁਸੀਂ ਚੋਣਾਂ ਕਰਾਓ, ਨਹੀਂ ਅਸੀਂ ਆਪਦੇ ਲੜਾਈ ਲੜਾਂਗੇ। ਤੇ ਉਹ ਇੱਕ ਲੜਾਈ ਚੱਲਦੀ ਹੈ, ਇੱਕ ਇਹ ਆ ਗਈ। ਤੇ ਸਾਡਾ ਜਿਹੜਾ ਤੀਸਰਾ ਵੱਡੀ ਜਿਹੜੀ ਗੱਲ ਹੈ ਉਹ ਹੈ ਭਾਰਤੀ ਜਨਤਾ ਪਾਰਟੀ। ਉਹ ਕੀ ਕਰੇ? ਇੱਕ ਪਾਸੇ ਸਰਕਾਰੀ ਸਿੱਖਾਂ ਦੀ ਗਿਣਤੀ ਵੱਧ ਰਹੀ ਹੈ, ਜਿਹੜੇ ਸਿੱਖ ਸਰਕਾਰ ਨਾਲ ਜਾ ਰਹੇ ਨੇ, ਸੜੇ ਕੈਪਟਨ ਤੋਂ ਵੱਡੇ ਵੱਡੇ ਉਹਦੇ ਨਾਲ ਚਲੇ ਗਏ। ਲੇਕਿਨ ਇਸ ਦੇ ਬਾਵਜੂਦ ਕਿ ਸਿੱਖ ਜਾ ਰਹੇ ਨੇ, ਗੱਲਾਂ ਕਰ ਰਹੇ ਨੇ, ਲੇਕਿਨ ਵੋਟਾਂ ਨਹੀਂ ਮਿਲ ਰਹੀਆਂ ਉਹਨਾਂ ਨੂੰ।
ਤੇ ਹੁਣ ਜਦੋਂ ਇਹ ਦੋ ਮਸਲੇ ਆ ਗਏ, ਪੰਜਾਬ ਯੂਨੀਵਰਸਿਟੀ ਵਾਲਾ ਤੇ ਖਾਸ ਤੌਰ ਤੇ ਚੰਡੀਗੜ੍ਹ ਵਾਲਾ, ਉਹਨਾਂ ਦੀ ਵੱਡੀ ਪ੍ਰੋਬਲਮ ਬਣ ਗਈ। ਤੇ ਕੱਲ੍ਹ ਸੁਨੀਲ ਜਾਖੜ ਸਾਹਿਬ ਨੇ ਆਨਲਾਈਨ ਮੀਟਿੰਗ ਕੀਤੀ ਆਪਣੀ ਕੋਰ ਕਮੇਟੀ ਦੀ, ਪੰਜਾਬ ਯੂਨਿਟ ਦੀ। ਨੱਬੇ ਪਰਸੈਂਟ ਨੇ ਕਹਿੰਦੇ ਵਿਰੋਧ ਕੀਤਾ ਇਸ ਗੱਲ ਦਾ ਵੀ ਇਹ ਕੀ ਗੱਲ ਹੈ। ਜਿਹੜੀ ਪੰਜ- ਜੇ ਸਭ ਤੋਂ ਜ਼ਿਆਦਾ ਜੇ ਕਿਸੇ ਦੀ ਪਰੇਸ਼ਾਨੀ ਹੈ, ਉਹ ਪੰਜਾਬ ਦੇ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਹੈ। ਕੇਂਦਰ ਕੁਛ ਹੋਰ ਕਹਿ ਰਹੀ ਹੈ, ਇਹ ਕੁਛ ਹੋਰ ਕਹਿ ਰਹੇ ਨੇ। ਇਹ ਕਹਿੰਦੇ ਅਸੀਂ ਪੰਜਾਬ ਦੇ ਨਾਲ ਹੈ। ਉਹ- ਉਹੀ ਗੱਲ ਹੈ, ਜ਼ਬਾਨ ਉਨਕੀ ਨਿਗਾਹ ਉਨਕੀ, ਜ਼ਬਾਨ ਕੁਛ ਹੋਰ ਕਹਤੀ ਹੈ, ਨਿਗਾਹ ਕੁਛ ਹੋਰ ਕਹਤੀ ਹੈ, ਪਤਾ ਹੀ ਨਹੀਂ ਲੱਗ ਰਿਹਾ ਕਰ ਕੀ ਰਹੇ ਨੇ। ਸੋ ਸਭ ਸਭ ਤੋਂ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਹੈ। ਫੇਰ ਨਾ ਕਦੇ ਪੈਰ ਲੱਗ ਗਏ। ਲੇਕਿਨ ਇੱਕ ਗੱਲ ਕਲੀਅਰ ਹੈ ਕਿ ਪੰਜਾਬ ਨਾਲ ਧੱਕਾ, ਸਰਕਾਰ ਕੋਈ ਵੀ ਹੋਵੇ, ਇੰਦਰਾ ਗਾਂਧੀ ਦੀ ਗੁਲਜ਼ਾਰੀ ਲਾਲ ਨੰਦਾ ਉਸ ਵੇਲੇ ਤੇ ਚਾਹੇ ਇਹ ਇਹਨਾਂ ਦੀ, ਹਾਂ ਥੋੜ੍ਹੇ ਵਾਜਪਾਈ ਦੇ ਟਾਈਮ ਨਹੀਂ ਸੀ ਇਸ ਤਰ੍ਹਾਂ ਦੀ ਗੱਲ ਨਜ਼ਰ ਆਈ, ਲੇਕਿਨ ਉਦੋਂ ਬਾਅਦ ਤਾਂ ਫਿਰ ਐਂ ਹੈ ਕਿ ਪੰਜਾਬ ਨੂੰ ਕਿਸ ਤਰੀਕੇ ਨਾਲ ਅਸੀਂ ਕਬਜ਼ੇ 'ਚ ਹੀ ਰੱਖਣਾ ਹੈ, ਜਿਵੇਂ ਮਰਜ਼ੀ ਰੱਖੀਏ। ਤੇ ਪੰਜਾਬ ਕੀ ਕਹਿੰਦਾ ਹੈ, ਪੰਜਾਬੀ ਕੀ ਕਹਿੰਦੇ ਨੇ, ਇਹ ਹੁਣ ਉਹਨਾਂ ਤੇ ਜਿਹੜਾ ਹੈ ਡਿਪੈਂਡ ਕਰਦਾ ਹੈ ਕਿ ਕਿੰਨੀ ਕੁ ਜ਼ੋਰਦਾਰ ਢੰਗ ਨਾਲ ਆਵਾਜ਼ ਉਠਾਉਂਦੇ ਨੇ। ਜਿਵੇਂ ਸਟੂਡੈਂਟਸ ਨੇ ਉਠਾਈ ਸੀ, ਹਾਲ ਗੱਲ ਉਹ ਉੱਥੇ ਪਈ ਹੈ, ਪਰ ਸਟੂਡੈਂਟਸ ਸਮਝ ਗਏ ਪੰਜਾਬ ਯੂਨੀਵਰਸਿਟੀ ਵਾਲੇ ਕਿ ਇਹ ਮਸਲਾ ਇਸ ਤਰ੍ਹਾਂ ਨਹੀਂ ਹੱਲ ਹੋਣਾ, ਲੜਨੇ ਪੈਣੇ। ਵੈਸੇ ਵੀ ਇਹ ਦੁਨੀਆ ਮੰਨਦੀ ਜ਼ੋਰਾਂ ਨੂੰ, ਇੱਥੇ ਕੰਮ ਨਹੀਂ ਕਮਜ਼ੋਰਾਂ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।